PATIALA ਇਲੈਕਟਰੋਨਿਕ ਮੀਡੀਆ ਵੈਲਫੇਅਰ ਕਲੱਬ registered ਦੀ ਨਵੀਂ ਟੀਮ ਦਾ ਗਠਨ ਹੋਇਆ, ਜਿਸ ਵਿੱਚ ਅਨੁਰਾਗ ਸ਼ਰਮਾ ਨੂੰ ਤੀਸਰੀ ਵਾਰ ਪ੍ਰਧਾਨ ਚੁਣਿਆ ਗਿਆ ਅਤੇ ਚਰਨਜੀਤ ਸਿੰਘ ਕੋਹਲੀ ਨੂੰ ਤੀਸਰੀ ਵਾਰ ਜਨਰਲ ਸੈਕਟਰੀ ਨਿਯੁਕਤ ਕੀਤਾ ਗਿਆ ਅਤੇ ਦਮਨਪ੍ਰੀਤ ਸਿੰਘ ਨੂੰ ਮੀਤ ਪ੍ਰਧਾਨ ਤੇ ਪਰਮਜੀਤ ਸਿੰਘ ਬੇਦੀ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਚੋਣ ਪ੍ਰਕਿਰਿਆ ਕਰਾਉਣ ਲਈ ਚੁਣੇ ਗਏ ਤਿੰਨ ਮੈਂਬਰੀ ਕਮੇਟੀ ਵੱਲੋਂ ਚੁਣੇ ਗਏ ਨਵੀਂ ਟੀਮ ਦਾ ਨਵੀਂ ਟੀਮ ਨੂੰ ਨਿਯੁਕਤੀ ਪੱਤਰ ਸੌਂਪੇ ਗਏ। ਇਸ ਮੌਕੇ ਤੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਚੁਣੇ ਗਏ ਪ੍ਰਧਾਨ ਅਨੁਰਾਗ ਸ਼ਰਮਾ ਨੂੰ ਸਮੂਹ ਕਲੱਬ ਮੈਂਬਰ ਅਤੇ ਤਿੰਨ ਮੈਂਬਰੀ ਕਮੇਟੀ ਦਾ ਧੰਨਵਾਦ ਕੀਤਾ ਗਿਆ ਤੇ ਸੰਵਿਧਾਨਿਕ ਚੋਣ ਪ੍ਰਕਿਰਿਆ ਦੇ ਤਹਿਤ ਉਹਨਾਂ ਨੇ ਕਿਹਾ ਕਿ ਮੈਨੂੰ ਮੁੜ ਪ੍ਰਧਾਨ ਚੁਣਿਆ ਗਿਆ, ਮੈਂ ਵਿਸ਼ਵਾਸ ਦਿਲਾਉਂਦਾ ਕਿ ਪਹਿਲਾਂ ਵਾਂਗ ਬਿਨਾਂ ਕਿਸੇ ਭੇਦਭਾਵ ਤੇ ਇਲੈਕਟਰੋਨਿਕ ਮੀਡੀਆ ਵੈਲਫੇਅਰ ਕਲੱਬ ਅਤੇ ਪੱਤਰਕਾਰ ਭਾਈਚਾਰੇ ਦੀ ਬਿਹਤਰੀ ਲਈ ਕੰਮ ਕਰਦਾ ਰਵਾਂਗਾ।
ਰਜਿਸਟਰਡ, ਜਿਸ ਦੀ ਤੀਸਰੀ ਵਾਰ ਚੋਣ ਹੋਈ ਹੈ, ਇਹ ਬਿਲਕੁਲ ਸੰਵਿਧਾਨਿਕ ਤਰੀਕੇ ਦੇ ਨਾਲ, ਪਾਰਦਰਸ਼ੀ ਤਰੀਕੇ ਨਾਲ ਹੋਈ ਹੈ। ਇੱਕ ਚੋਣ ਕਮਿਸ਼ਨ ਕਮੇਟੀ ਦਾ ਗਠਨ ਕੀਤਾ ਜਾਂਦਾ ਕਲੱਬ ਵੱਲੋਂ ਤੇ ਉਹ ਸਾਰਿਆਂ ਦੇ ਦਸਤਾਵੇਜ਼ ਲੈਂਦੀ ਹੈ। ਉਸ ਤਰ੍ਹਾਂ ਹੀ ਦਸਤਾਵੇਜ਼ ਜਮ੍ਹਾਂ ਕਰਾਏ ਗਏ, ਉਹਨਾਂ ਵੱਲੋਂ ਚੈੱਕ ਕੀਤੇ ਗਏ, ਜੋ ਤਰੁੱਟੀ ਸੀ ਉਹਨੂੰ ਵਾਪਸ ਕਰਕੇ ਦਰੁਸਤ ਵੀ ਕੀਤਾ ਗਿਆ। ਤੇ ਉਸ ਤੋਂ ਬਾਅਦ ਇਹ ਜਿਹੜੀ ਇਲੈਕਸ਼ਨ ਮੁਕੰਮਲ ਹੋਈ ਹੈ, ਇਸ ਨੂੰ ਸੋਲਾਂ ਤਰੀਕ ਨੂੰ ਹੋਣਾ ਸੀ, ਪਰ ਸਕਰੂਟਨੀ ਟੀਮ ਕੋਲ ਜਿਹੜੇ ਹੈ ਸਾਡੇ ਜਿਹੜੇ ਹੁਣ ਮੈਂਬਰ ਚੁਣੇ ਗਏ, ਇਹਨਾਂ ਦੇ ਖਿਲਾਫ ਕਿਸੇ ਨੇ ਪਰਚਾ ਨਹੀਂ ਭਰਿਆ ਸੀ ਤੇ ਇਸ ਕਰਕੇ ਅੱਜ ਸਾਨੂੰ ਨਿਰਵਿਘਨ ਜਿਤਾ ਦਿੱਤਾ ਗਿਆ, ਜਿੱਤ ਗਏ ਅਸੀਂ। ਤੇ ਉਸ ਤੋਂ ਬਾਅਦ ਸਾਡੇ ਜਿੱਤ ਜਿਹੜੀ ਹੈ ਉਹ ਸਾਨੂੰ ਅੱਜ ਬਿਠਾ ਦਿੱਤਾ ਗਿਆ, ਨਿਯੁਕਤੀ ਪੱਤਰ ਸਾਨੂੰ ਸੌਂਪ ਦਿੱਤੇ ਗਏ ਹੈ। ਸੋ ਇਲੈਕਟਰੋਨਿਕ ਮੀਡੀਆ ਵੈਲਫੇਅਰ ਕਲੱਬ ਹਮੇਸ਼ਾ ਪਾਰਦਰਸ਼ੀ ਤਰੀਕੇ ਨਾਲ ਹੀ ਕੰਮ ਕਰਦਾ ਤੇ ਅੱਗੇ ਤੋਂ ਵੀ ਇਸ ਤਰ੍ਹਾਂ ਕੰਮ ਕਰਦਾ ਰਹੇਗਾ। ਇਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਸਲੋਗਨ ਹੈ ਪੱਤਰਕਾਰਤਾ ਦੇ ਉੱਚ ਮਿਆਰ ਅਤੇ ਸਮਾਜ ਸੇਵਾ ਨੂੰ ਸਮਰਪਿਤ ਇਲੈਕਟਰੋਨਿਕ ਮੀਡੀਆ ਵੈਲਫੇਅਰ ਕਲੱਬ। ਸੋ ਇਸ ਸਲੋਗਨ ਦੇ ਤਹਿਤ ਅਸੀਂ ਕੰਮ ਕਰਦੇ ਹਾਂ, ਪੱਤਰਕਾਰਤਾ ਦੇ ਉੱਚ ਮਿਆਰ ਲਈ ਕੰਮ ਕਰਦੇ ਹਾਂ। ਪੱਤਰਕਾਰ ਨੂੰ ਕੋਈ ਦੁੱਖ, ਤਕਲੀਫ, ਮੁਸੀਬਤ ਹੋਵੇ, ਉਸ ਦੇ ਨਾਲ ਬਰਾਬਰ ਖੜ੍ਹਦੇ ਹਾਂ। ਇਸ ਦੇ ਨਾਲ ਹੀ ਭਾਈਚਾਰਕ ਸਾਂਝ ਨੂੰ ਵਧਾਉਂਦੇ ਹੋਏ ਕੋਈ ਵੀ ਕਿਸੇ ਕਿਸਮ ਦਾ ਤਿਉਹਾਰ ਹੁੰਦਾ, ਕੋਈ ਸਮਾਜਿਕ ਕੰਮ ਹੁੰਦਾ, ਉਸ ਦੇ ਵਿੱਚ ਅਸੀਂ ਵੱਧਦੇ ਹਾਂ। ਜਿਸ ਤਰ੍ਹਾਂ ਕਿ ਖੂਨਦਾਨ ਕੈਂਪ ਹੋ ਗਏ, ਜਿਸ ਤਰ੍ਹਾਂ ਕਿ ਗਰੀਬ ਕੁੜੀਆਂ ਦੇ ਵਿਆਹ ਦੇ ਵਿੱਚ ਸੇਵਾ ਹੋ ਗਈ, ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਸੇਵਾ ਹੋ ਗਈ, ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਅਸੀਂ ਓਪਨ ਨਹੀਂ ਕਰਦੇ ਪਰ ਅਸੀਂ ਉਹ ਕਰਦੇ ਹਾਂ। ਸਾਡੇ ਸਾਰੇ ਕਲੱਬ ਮੈਂਬਰ ਉਸ ਦੇ ਵਿੱਚ ਸਹਿਯੋਗ ਕਰਦੇ ਹਾਂ, ਜੋ ਤਿਲ ਫੁੱਲ ਆਪਣੀ ਜੇਬ 'ਚੋਂ ਹੁੰਦਾ ਉਹ ਪਾ ਕੇ ਅਸੀਂ ਕੰਮ ਕਰਦੇ ਹਾਂ। ਇੱਥੇ ਤੁਹਾਨੂੰ ਦੱਸ ਦਈਏ ਕਿ ਸਾਡੇ ਕੋਲ ਕੋਈ ਬਿਲਡਿੰਗ ਨਹੀਂ ਹੈਗੀ ਸਰਕਾਰ ਵੱਲੋਂ ਦਿੱਤੀ ਹੋਈ, ਅਸੀਂ ਆਪਣੀ ਬਿਲਡਿੰਗ ਕਿਰਾਏ 'ਤੇ ਲਿੱਤੀ ਹੋਈ ਹੈ। ਅਸੀਂ ਬੜੇ ਸੰਘਰਸ਼ ਕੀਤੇ ਹੈ ਕਿ ਸਾਨੂੰ ਬਿਲਡਿੰਗ ਦਿੱਤੀ ਜਾਵੇ, ਕਿਉਂਕਿ ਅਸੀਂ ਤੀਹ ਬੱਤੀ ਮੈਂਬਰ ਹਾਂ, ਸਾਡੇ ਕੋਲ ਸਪੇਸ ਨਹੀਂ ਹੈਗੀ ਬੈਠਣ ਦੀ। ਪਰ ਫਿਰ ਵੀ ਅਸੀਂ ਚਾਰ ਸਾਲਾਂ ਤੋਂ ਇਸੇ ਬਿਲਡਿੰਗ ਦੇ ਵਿੱਚ ਆਪਣਾ ਕਿਰਾਇਆ ਭਰ ਕੇ ਵਾਰ-ਵਾਰ ਮੁੱਖ ਮੰਤਰੀ ਤੱਕ ਮੰਗ ਵੀ ਕਰਦੇ ਹਾਂ। ਅਸੀਂ ਇੱਕ ਵਾਰ ਧਰਨਾ ਵੀ ਦਿੱਤਾ ਸੀ, ਪਰ ਸਾਡੀ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਿੱਤੀ। ਅੱਜ ਫੇਰ ਦੁਬਾਰਾ ਮੈਂ ਪ੍ਰਧਾਨ ਬਣਨ ਤੋਂ ਬਾਅਦ ਇਹ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਸਾਨੂੰ ਜਲਦ ਤੋਂ ਜਲਦ ਇੱਕ ਸਰਕਾਰੀ ਰਿਹਾਇਸ਼ ਦਿੱਤੀ ਜਾਵੇ, ਜਿਸ ਦੇ ਵਿੱਚ ਅਸੀਂ ਆਪਣਾ ਜਿਹੜਾ ਹੈ ਸਿਰ ਲੁਕੋ ਕੇ ਬੈਠ ਸਕੀਏ ਤੇ ਪੱਤਰਕਾਰਾਂ ਦਾ ਕੰਮ ਜਿਹੜਾ ਸਮਾਜ ਦੇ ਵਿੱਚ ਫੈਲ ਰਹੀ ਬੁਰਾਈਆਂ ਦੇ ਖਿਲਾਫ ਆਵਾਜ਼ ਚੱਕਣਾ ਤੇ ਸਰਕਾਰ ਦੀ ਵਧੀਆ ਕਾਰਗੁਜ਼ਾਰੀ ਨੂੰ ਲੋਕਾਂ ਦੇ ਸਾਹਮਣੇ ਲਿਆਉਣਾ, ਅਸੀਂ ਉਹ ਲਿਆ ਸਕੀਏ। ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਬਾਰ-ਬਾਰ ਸੰਘਰਸ਼ ਕਰਨ ਤੇ ਮਜਬੂਰ ਨਾ ਕੀਤਾ ਜਾਵੇ, ਸਾਨੂੰ ਜਲਦ ਤੋਂ ਜਲਦ ਸਾਡੀ ਬਣਦੀ ਹੱਕ ਹੈ ਜਿਹੜਾ, ਸਾਡੀ ਥਾਂ ਹੈ ਜਿਹੜੀ, ਉਹ ਸਾਨੂੰ ਦਿੱਤੀ ਜਾਵੇ। ਕਈ ਲੋਕਾਂ ਨੂੰ ਜਿਹੜੀ ਇਹ ਥਾਂ ਦਿੱਤੀ ਗਈ ਹੈ, ਇਹ ਭੇਦਭਾਵ ਦੀ ਰਾਜਨੀਤੀ ਜਿਹੜੀ ਹੈ ਪਟਿਆਲਾ ਸ਼ਹਿਰ ਦੇ ਵਿੱਚੋਂ ਖਤਮ ਹੋਣੀ ਚਾਹੀਦੀ ਹੈ। ਇੱਕ ਸਾਰ ਸਾਰੇ ਪੱਤਰਕਾਰਾਂ ਨੂੰ ਦੇਖਣਾ ਚਾਹੀਦਾ, ਚਾਹੇ ਉਹ ਕੋਈ ਚੈਨਲ ਦਾ, ਕੋਈ ਛੋਟੇ ਅਖਬਾਰ ਦਾ, ਕੋਈ ਵੱਡੇ ਅਖਬਾਰ ਦਾ। ਖਬਰ ਦਾ ਮਤਲਬ ਹੁੰਦਾ ਕੋਈ ਪੱਤਰਕਾਰ ਛੋਟਾ ਜਾਂ ਵੱਡਾ ਨਹੀਂ ਹੁੰਦਾ, ਜਿਹਦੀ ਖਬਰ ਕੰਮ ਕਰਦੀ ਹੈ ਉਹੀ ਪੱਤਰਕਾਰ ਵਧੀਆ ਹੁੰਦਾ। ਸੋ ਮੈਂ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਨੂੰ, ਜਿਹੜੇ ਸਾਡੇ ਇੱਥੇ ਕਮਿਸ਼ਨਰ ਸਾਹਿਬ ਨੇ ਉਹਨਾਂ ਨੂੰ, ਤੇ ਐਮਐਲਏ ਸਾਹਿਬ ਨੂੰ ਤੇ ਸਰਕਾਰ ਨੂੰ। ਭਗਵੰਤ ਮਾਨ ਜੀ ਕੋਲ ਸਾਡਾ ਲੈਟਰ ਜਾ ਚੁੱਕਿਆ। ਅਸੀਂ ਸਾਲ ਡੇਢ ਸਾਲ ਪਹਿਲਾਂ ਉਹਨਾਂ ਨੂੰ ਲੈਟਰ ਦਿੱਤਾ ਸੀ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਜਲਦ ਤੋਂ ਜਲਦ ਤੁਹਾਡੇ ਇਸ ਕੰਮ ਲਈ ਕਦਮ ਚੱਕਾਂਗੇ, ਪਰ ਹਾਲੇ ਤੱਕ ਕੋਈ ਕਦਮ ਨਹੀਂ ਚੱਕਿਆ ਗਿਆ। ਅਸੀਂ ਜਿਉਂ ਦਾ ਤਿਉਂ ਇਹ ਸਰਕਾਰੀ ਦੋ ਕਮਰਿਆਂ ਦੇ ਵਿੱਚ ਪ੍ਰਾਈਵੇਟ ਤੌਰ ਤੇ ਕਿਰਾਇਆ ਭਰ ਕੇ, ਬਿਜਲੀ ਦਾ ਬਿੱਲ ਭਰ ਕੇ, ਹਰ ਚੀਜ਼ ਆਪਣੀ ਜੇਬ ਚੋਂ ਕਰ ਰਹੇ ਹਾਂ, ਇੱਥੇ ਬੈਠੇ ਹਾਂ। ਸੋ ਮੇਰੀ ਇਹ ਬੇਨਤੀ ਸਭ ਤੋਂ ਪਹਿਲਾਂ ਜੀ। ਅਗਲਾ ਕੋਈ ਸਵਾਲ ਹੈ ਤਾਂ
ਅਗਲਾ ਸਵਾਲ ਤਾਂ ਇਹ ਹੈ, ਤੁਹਾਨੂੰ ਤੀਜੀ ਵਾਰੀ ਮੈਂਬਰਾਂ ਨੇ ਜਿਹੜਾ ਤੁਹਾਡੇ ਤੇ ਵਿਸ਼ਵਾਸ ਜਤਾਇਆ, ਮੈਂਬਰਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਜੀ। ਦੇਖੋ, ਮੈਂ ਆਪਣੇ ਮੈਂਬਰਾਂ ਨੂੰ ਆਪਣਾ ਭਰਾ ਸਮਝਦਾ, ਆਪਣਾ ਪਰਿਵਾਰ ਸਮਝਦਾ। ਇਹ ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ ਤੁਸੀਂ ਦੇਖੋ ਲੰਬੇ ਸਮੇਂ ਤੋਂ ਕੰਮ ਕਰ ਰਿਹਾ। ਅੱਜ ਤੱਕ ਪਟਿਆਲਾ ਦੇ ਵਿੱਚ ਐਡਾ ਲੰਬਾ ਸਮਾਂ ਇੱਕ ਕਲੱਬ ਤੇ ਇਸ ਤਰ੍ਹਾਂ ਗਠਿਤ ਹੋ ਕੇ ਨਹੀਂ ਚੱਲਿਆ, ਟੁੱਟਦੇ ਰਹਿੰਦੇ ਆ, ਪਰ ਇਹੀ ਕਲੱਬ ਹੈ ਜਿਹੜਾ ਇਸ ਤਰ੍ਹਾਂ ਹੀ ਚੱਲ ਰਿਹਾ। ਪੂਰੀ ਤਰੀਕੇ ਨਾਲ, ਵਿਧੀ ਨਾਲ, ਸੰਵਿਧਾਨ ਦੇ ਨਾਲ ਅਸੀਂ ਕੰਮ ਕਰਦੇ ਹਾਂ। ਕਲੱਬ ਮੈਂਬਰ ਸਾਡੇ ਉਹ ਨੇ ਜਿਹੜੇ ਜ਼ੁਲਮ ਦੇ ਖਿਲਾਫ ਹਮੇਸ਼ਾ ਅੜ ਕੇ ਖੜਦੇ ਆ ਤੇ ਜਦੋਂ ਕਿਸੇ ਨੂੰ ਮਜਲੂਮ ਨੂੰ ਜ਼ਰੂਰਤ ਹੁੰਦੀ ਹੈ, ਉਸ ਦਾ ਸਾਥ ਦਿੰਦੇ ਆ। ਬੜੀ ਸਾਰੀ ਐਗਜ਼ਾਮਪਲਾਂ, ਅਸੀਂ ਕਿਸੇ ਐਗਜ਼ਾਮਪਲ ਦੀ ਗੱਲ ਨਹੀਂ ਕਰਨਾ ਚਾਹੁੰਦੇ। ਸਾਰਾ ਸ਼ਹਿਰ ਗਵਾਹ ਹੈ, ਸਾਰੇ ਪੱਤਰਕਾਰ ਪੰਜਾਬ ਤੱਕ ਦੇ ਗਵਾਹ ਹੈ, ਜਦੋਂ ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ ਕਿਸੇ ਲਈ ਖੜਦਾ ਤੇ ਕਿਸ ਤਰ੍ਹਾਂ ਦੇ ਲਈ ਕੰਮ ਕਰਦਾ। ਸੋ ਮੈਂ ਇਹਨਾਂ ਦਾ ਬਹੁਤ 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 ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਤੇ ਤੀਸਰੀ ਵਾਰ ਫੇਰ ਯਕੀਨ ਕੀਤਾ ਹੈ ਕਿ ਮੈਂ ਇਹਨਾਂ ਦੀ ਸੇਵਾ ਕਰਨ ਦੇ ਕਾਬਿਲ ਹਾਂ, ਇਹਨਾਂ ਦੀ ਜ਼ਿੰਮੇਵਾਰੀ ਸਾਂਭਣ ਦੇ ਕਾਬਿਲ ਹਾਂ ਤੇ ਮੈਨੂੰ ਜ਼ਿੰਮੇਵਾਰੀ ਮਿਲੀ ਹੈ। ਮੈਂ ਉਹਨਾਂ ਨੂੰ ਯਕੀਨ ਦਿਵਾਉਣਾ, ਆਪਣੇ ਭਰਾਵਾਂ ਨੂੰ, ਛੋਟਿਆਂ ਨੂੰ ਤੇ ਵੱਡਿਆਂ ਨੂੰ, ਕਿ ਮੈਂ ਉਹਨਾਂ ਦੀ ਉਮੀਦ ਤੇ ਖਰਾ ਉਤਰਨ ਦੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗਾ ਜੀ।
ਇੱਕ ਵਾਰ ਕਈ ਵਾਰ ਸਵਾਲ ਹੁੰਦੇ ਨੇ ਕਿ ਇਹ ਲੋਕ ਇਕੱਠੇ ਹੋ ਕੇ ਗਰੁੱਪ ਬਣਾ ਲੈਂਦੇ, ਕਿਸੇ ਨੂੰ ਵੀ ਪ੍ਰਧਾਨ ਬਣਾ ਦਿੰਦੇ ਨੇ, ਕਿ ਇਸ ਕਲੱਬ ਦੇ ਵਿੱਚ ਵੀ ਇਸ ਤਰੀਕੇ ਨਾਲ ਚੱਲਿਆ ਜੀ? ਕਿਉਂਕਿ ਪ੍ਰਸ਼ਾਸਨ ਵੀ ਕਈ ਵਾਰ ਸਵਾਲ ਕਰਦਾ ਕਿ ਤੁਸੀਂ ਇਕੱਠੇ ਹੋ ਕੇ ਐਵੇਂ ਪ੍ਰਧਾਨ।
ਹੂੰ ਬਿਲਕੁਲ, ਤੁਹਾਡਾ ਸਵਾਲ ਬਹੁਤ ਅੱਛਾ ਹੈ। ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ। ਜਿਹੜੇ ਉਹ ਇਕੱਠੇ ਹੋ ਕੇ ਚਾਰ ਬੰਦੇ ਆਪਣੇ ਆਪ ਨੂੰ ਪ੍ਰਧਾਨ ਬਣਾ ਲੈਣ, ਉਹ ਟੋਲੇ ਹੈ। ਇਹ ਟੋਲਾ ਨਹੀਂ ਹੈਗਾ ਜੀ, ਇਹ ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ registered ਹੈ ਔਰ ਪਿਛਲੇ ਚਾਰ ਸਾਲਾਂ ਤੋਂ ਕੰਮ ਕਰ ਰਿਹਾ। ਦੋ ਚੋਣਾਂ ਹੋਈਆਂ, ਦੋਹੇ ਇਸ ਤਰ੍ਹਾਂ ਹੀ ਹੋਈਆਂ। ਤੁਸੀਂ ਦੇਖ ਲਓ, ਰਿਕਾਰਡ ਹੈਗਾ ਸਾਡੇ ਕੋਲ, ਚੈੱਕ ਕਰ ਲਓ। ਆਹ ਤੀਸਰੀ ਹੋਈ ਹੈ। ਸਕਰੂਟਨੀ ਮੈਂਬਰ ਸਾਡੇ ਜਿਹੜੇ ਉਹ ਬੈਠੇ ਨੇ, ਇਹਨਾਂ ਨੇ ਕਿਸ ਤਰ੍ਹਾਂ ਕਾਗਜ਼ ਪੱਤਰੀ ਕੀਤੀ ਹੈ, ਕੱਲੀ ਕੱਲੀ ਚੀਜ਼ ਪ੍ਰਸ਼ਾਸਨ ਕੋਲ ਹੈ। ਡਿਪਟੀ ਕਮਿਸ਼ਨਰ ਪਟਿਆਲਾ ਕੋਲ ਹਰ ਲੈਟਰ ਹੈ, ਐਸਡੀਐਮ ਕੋਲ ਲੈਟਰ ਹੈ, ਕੋਤਵਾਲੀ ਚ ਐਸਐਸਪੀ, ਡੀਪੀਆਰਓ ਵਿਭਾਗ, ਹਰੇਕ ਬੰਦੇ ਕੋਲ ਸਾਡੀ ਲੈਟਰਾਂ ਜਾਂਦੀਆਂ ਨੇ। ਉਹੀ ਅਸੀਂ ਪ੍ਰੋਸੀਜਰ ਜਿਹੜਾ ਹੁੰਦਾ ਉਹ ਇਸਤੇਮਾਲ ਕਰਦੇ ਹਾਂ। ਅੱਜ ਜਿਹੜੇ ਤੁਹਾਡੇ ਸਾਹਮਣੇ ਚਿਹਰੇ ਬੈਠੇ ਆ, ਇਹ ਵੀ ਤਾਂ ਨਿਰਵਿਘਨ ਹੋ ਗਏ ਕਿਉਂਕਿ ਸਾਡੇ ਤੇ ਲੋਕਾਂ ਦਾ, ਸਾਡੇ ਦੋਸਤਾਂ ਦਾ ਇੰਨਾ ਭਰੋਸਾ ਸੀ ਕਿ ਉਹਨਾਂ ਨੇ ਫਾਰਮ ਨਹੀਂ ਭਰੇ। ਇਹ ਪਹਿਲੇ ਦਿਨ ਵੀ ਤਿਆਰ ਸੀ ਸਾਰੇ ਕਿ ਸਰਬਸੰਮਤੀ ਨਾਲ ਕਰ ਦਈਏ, ਪਰ ਸਕਰੂਟਨੀ ਮੈਂਬਰਸ ਕਹਿੰਦੇ ਆ ਕਿ ਸਰਬਸੰਮਤੀ ਵੀ ਇੱਕ ਸਿਸਟਮ ਦੇ ਨਾਲ ਹੁੰਦੀ ਹੈ, ਅਸੀਂ ਕਿਸੇ ਦਾ ਹੱਕ ਨਹੀਂ ਮਾਰ ਸਕਦੇ। ਜੇ ਕੋਈ ਚਾਹੁੰਦਾ ਸੀ, ਕੋਈ ਮੇਰਾ ਭਰਾ ਕੈਮਰਾਮੈਨ ਖੜਾ, ਇਹ ਚਾਹੇ ਸਾਡੇ ਤੋਂ ਛੋਟਾ ਹੈ ਪਰ ਸਾਡੇ ਕਾਗਜ਼ ਪੂਰੇ ਕਰਦਾ, ਤਾਂ ਇਹ ਵੀ ਪ੍ਰਧਾਨ ਦੇ ਉਮੀਦ ਕਰ ਸਕਦਾ ਕਿ ਮੈਂ ਵੀ ਪ੍ਰਧਾਨ ਬਣੂੰਗਾ, ਇਲੈਕਸ਼ਨ ਲੜ ਸਕਦਾ। ਕੋਈ ਜਨਰਲ ਸੈਕਟਰੀ ਬਣਨਾ ਚਾਹੁੰਦਾ, ਉਹ ਵੀ ਇਲੈਕਸ਼ਨ ਲੜ ਸਕਦਾ। ਜੇ ਕੋਈ ਜਿਵੇਂ ਹੁਣ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ, ਵਾਈਸ ਪ੍ਰੈਜ਼ੀਡੈਂਟ ਹੈ, ਇਹ ਅਗਰ ਕਾਗਜ਼ ਭਰਨਾ ਚਾਹੁੰਦੇ ਸੀ ਤਾਂ ਇਹ ਭਰਦੇ ਪ੍ਰੋਪਰ ਆਪਣੇ ਕਾਗਜ਼, ਜਿਹੜੇ ਸਕਰੂਟਨੀ ਮੈਂਬਰਸ ਹੈ, ਲੀਗਲ ਐਡਵਾਈਜ਼ਰ ਨੇ, ਇਹ ਚੈੱਕ ਕਰਦੇ ਤੇ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ। ਪਾਰਦਰਸ਼ਤਾ ਹੈ ਜੀ ਪੂਰੀ, ਕਿਸੇ ਕਿਸਮ ਦਾ ਕੋਈ ਆਪਣੇ ਆਪ ਠੋਕਿਆ ਹੋਇਆ, ਥਾਪਿਆ ਹੋਇਆ ਪ੍ਰਧਾਨ ਨਹੀਂ ਹੈਗਾ। ਧੰਨਵਾਦ।
ਠੀਕ ਹੈ ਜੀ, ਓਕੇ ਸਰ, thank. ਹਾਂਜੀ ਬੇਦੀ ਸਾਹਿਬ, ਅੱਜ ਤੁਹਾਨੂੰ ਇਲੈਕਟਰੋਨਿਕ ਮੀਡੀਆ ਵੈਲਫੇਅਰ ਕਲੱਬ ਵੱਲੋਂ ਵਾਈਸ ਪ੍ਰਧਾਨ ਚੁਣਿਆ ਗਿਆ, ਇਹਦੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਮੈਂ ਸਭ ਤੋਂ ਪਹਿਲਾਂ ਆਪਣੇ ਪੱਤਰਕਾਰ ਭਰਾ ਜਿਹੜੇ ਸਾਡੇ ਇਲੈਕਟ੍ਰੋਨਿਕ ਮੀਡੀਆ ਕਲੱਬ ਦੇ ਮੈਂਬਰ ਹੈ, ਮੈਂ ਉਹਨਾਂ ਦਾ ਬਹੁਤ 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 ਧੰਨਵਾਦ ਕਰਦਾ, ਜਿਨ੍ਹਾਂ ਨੇ ਬਿਨਾਂ ਅਪੋਜ਼ ਦੇ ਮੈਨੂੰ ਜਿਤਾਇਆ ਤੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ। ਮੈਂ ਸਾਰੇ ਆਪਣੇ ਕਲੱਬ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ। ਬਾਕੀ ਆਪਣੇ ਪੱਤਰਕਾਰ ਭਾਈਚਾਰੇ ਦੇ ਨਾਲ ਮਿਲ ਕੇ ਜੋ ਵੀ ਕੰਮ ਹੋਏਗਾ, ਜੋ ਵੀ ਸਾਡੇ ਪ੍ਰਧਾਨ ਅਨੁਰਾਗ ਸ਼ਰਮਾ ਜੀ, ਜਨਰਲ ਸੈਕਟਰੀ ਜੀ ਜਿੱਥੇ ਵੀ ਸਾਡੀ ਕੋਈ ਡਿਊਟੀ ਲਗਾਉਂਦੇ ਆ ਜਾਂ ਉਹਨਾਂ ਦੀ ਗੈਰ ਹਾਜ਼ਰੀ 'ਚ ਮੇਰੀ ਜੋ ਵੀ ਜ਼ਿੰਮੇਵਾਰੀ ਸਮਾਜ ਪ੍ਰਤੀ, ਆਪਣੇ ਪੱਤਰਕਾਰ ਭਾਈਚਾਰੇ ਪ੍ਰਤੀ ਜੋ ਵੀ ਬਣਦੀ ਹੈ, ਮੈਂ ਉਹ ਆਪਣੀ ਤਨਦੇਹੀ ਨਾਲ ਨਿਭਾਵਾਂਗਾ।